ਅੱਜ ਸ਼ਾਮ ਕੋਟਕਪੂਰਾ ਦੇ ਮੋਗਾ ਰੋਡ ਤੇ ਵਾਪਰੇ ਇੱਕ ਦਰਦਨਾਕ ਹਾ.ਦ.ਸੇ ਦੌਰਾਨ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਦੇ ਰਹਿਣ ਵਾਲੇ ਦੋ ਨੌਜਵਾਨ ਜਿਹੜੇ ਕਿ ਆਪਣੀ ਬਾਈਕ ਤੇ ਵਾਪਸ ਲੁਧਿਆਣਾ ਜਾ ਰਹੇ ਸਨ, ਜਦੋਂ ਮੋਗਾ ਰੋਡ ਤੇ ਪੁੱਜੇ ਤਾਂ ਇੱਕ ਕਾਰ ਜੋ ਕਿ ਇੱਕ ਗਲੀ ਵਿੱਚੋਂ ਨਿਕਲ ਕੇ ਆ ਕੇ ਉਹਨਾਂ ਨਾਲ ਟਕਰਾ ਗਈ, ਜਿਸ ਤੋਂ ਬਾਅਦ ਉਕਤ ਵਿਅਕਤੀ ਦਾ ਮੋਟਰਸਾਈਕਲ ਬੇਕਾਬੂ ਹੋ ਕੇ ਪਿੱਛੋਂ ਆਉਂਦੇ ਟਰੱਕ ਨਾਲ ਜਾ ਟਕਰਾਇਆ, ਜਿਸ ਦੌਰਾਨ ਉਸ ਸ਼ਖਸ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਸਾਥੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਫਿਲਹਾਲ ਮ੍ਰਿਤਕ ਦੀ ਲਾਸ਼ ਨੂੰ ਮੋਰਚਰੀ ਵਿੱਚ ਰਖਵਾਇਆ ਗਿਆ ਹੈ। ਦੱਸ ਦਈਏ ਕਿ ਉਕਤ ਨੌਜਵਾਨ, ਜਿਸ ਦਾ ਕਿ ਕੋਈ ਪਰਿਵਾਰਕ ਝਗੜਾ ਚੱਲ ਰਿਹਾ ਸੀ, ਉਹ ਆਪਣੀ ਪਤਨੀ ਨੂੰ ਲੈਣ ਕੋਟਕਪੂਰਾ ਪੁੱਜੇ ਸਨ ਅਤੇ ਜਦ ਉਹਨਾਂ ਵੱਲੋਂ ਔਰਤਾਂ ਨੂੰ ਇੱਕ ਬੱਸ ਵਿੱਚ ਬਿਠਾ ਕੇ ਉਹਨਾਂ ਨੂੰ ਵਾਪਸ ਲੁਧਿਆਣਾ ਭੇਜ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਦੋਨੋਂ ਦੋਸਤ ਬਾਈਕ ਤੇ ਸਵਾਰ ਹੋ ਕੇ ਲੁ- ਲੁਧਿਆਣਾ ਦੀ ਤਰਫ ਜਾ ਰਹੇ ਸਨ ਕਿ ਮੋਗਾ ਰੋਡ ਤੇ ਅਚਾਨਕ ਇੱਕ ਗਲੀ ਵਿੱਚੋਂ ਨਿਕਲੀ ਕਾਰ ਉਹਨਾਂ ਵਿੱਚ ਆ ਵੱਜੀ, ਜਿਸ ਤੋਂ ਬਾਅਦ ਉਕਤ ਵਿਅਕਤੀ ਦਾ ਮੋਟਰਸਾਈਕਲ ਬੇਕਾਬੂ ਹੋਇਆ ਤੇ ਟਰੱਕ ਦੀ ਚਪੇਟ ਵਿੱਚ ਆ ਗਿਆ, ਜਿਸ ਦੇ ਅਗਲੇ ਟਾਇਰ ਦੇ ਨੀਚੇ ਆਉਣ ਤੋਂ ਬਾਅਦ ਕੁਚਲੇ ਜਾਣ ਤੋਂ ਬਾਅਦ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ।
ਬਾਤ ਹੋਈ ਸਾਰੀ?
ਸਰ, ਅਸੀਂ ਮੈਂ ਲੁਧਿਆਣੇ ਦਾ ਰਹਿਣ ਵਾਲਾ, ਜਗਜੀਤ ਸਿੰਘ ਮੇਰਾ ਨਾਮ ਆ। ਇਹ ਮੇਰਾ ਦੋਸਤ ਸੀ, ਫਰੈਂਡ ਸੀ। ਇਹਦੀ ਜਨਾਨੀ ਦਾ ਥੋੜਾ ਜਿਹਾ ਝਗੜਾ ਜਿਹਾ ਸੀ, ਉਹ ਲੈਣ ਵਾਸਤੇ ਆਏ ਸੀ। ਅਸੀਂ ਲੈ ਕੇ ਜਨਾਨੀਆਂ ਨੂੰ ਬੱਸ 'ਚ ਬਿਠਾਤਾ ਏ, ਅਸੀਂ ਬਾਈਕ ਤੇ ਸੀ। ਬਾਈਕ ਅਸੀਂ ਲੈ ਕੇ ਜਾ ਰਹੇ ਸੀ, ਇੱਕ ਅੱਗੇ ਧਰਮ ਕੰਢਾ ਆਂਦਾ ਏ, ਉਹ ਕੰਢੇ ਦੇ ਵਿਚਕਾਰ ਇੱਕ ਗਲੀ ਆ। ਉਹ ਕਾਰ ਵਾਲਾ ਇੱਕਦਮ ਆਇਆ, ਕਾਰ ਦੇ ਵਿੱਚ ਬਾਈਕ ਵੱਜਾ। ਪਿੱਛੋਂ ਟਰਾਲਾ ਆ ਰਿਹਾ ਸੀ, ਕਾਰ ਹੈਗੀ ਸੀ ਤੇਜ਼। ਉਹ ਇੱਕਦਮ ਮੇਰੀਆਂ ਤਾਂ ਬਾਜ਼ੀਆਂ ਪੈ ਗਈਆਂ। ਉਹਦਾ ਬਾਈਕ ਸੀ, ਬਾਈਕ ਦਾ ਹੈਂਡਲ ਵੱਜ ਗਿਆ ਟਰਾਲੇ 'ਚ। ਉਹ ਟਰਾਲੇ ਦੇ ਅਗਲੇ ਚੱਕੇ ਤੇ ਘਿਸੜਦਾ ਹੀ ਚਲਾ ਗਿਆ ਨਾਲ।
ਜਿਹਦੀ ਉਹ ਜ- ਜਿਹੜੀ ਮੌ- ਉਹ- ਉਹਦੀ ਮਤਲਬ ਮੌਕੇ ਤੇ ਹੀ ਡੈਥ ਹੋ ਗਈ ਦੂਜੇ ਤੁਹਾਡੇ?
ਮੌਕੇ ਤੇ ਹੀ ਡੈਥ ਹੋ ਗਈ ਆ, ਉਦੋਂ ਹੀ ਪਤਾ ਲੱਗ ਚੁੱਕਾ ਸੀ।
ਉਹਦਾ ਕੀ ਨਾਮ ਸੀ ਮਰਨ ਵਾਲੇ ਦਾ?
ਉਹਦਾ ਨਾਮ ਜਤਿੰਦਰ ਸਿੰਘ ਹੈ, ਠੀਕ ਹੈ ਜੀ।
ਤੇ ਉਹਦੀ ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਹੀ ਡੈਥ ਹੋ ਗਈ ਉਹਦੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੰਗ ਇਨਸਾਫ ਕਰਾਂਗੇ, ਜਿੱਦਾਂ ਦੇ ਉਹਨਾਂ ਦੇ ਹਾਲਾਤ ਆ, ਇਨਸਾਫ ਮਿਲੇ।
ਗਰੀਬ ਪਰਿਵਾਰ।
ਪਰਿਵਾਰ ਗਰੀਬ, ਸਤਾਈ ਸਾਲ ਦਾ ਮੁੰਡਾ ਸੀ, ਸਤਾਈ ਅਠਾਈ ਸਾਲ ਦਾ। ਇੱਕ ਉਹਦੀ ਚਾਰ ਮਹੀਨਿਆਂ ਦੀ ਬੇਟੀ ਆ ਤੇ ਲੜਕਾ ਹੈ ਉਹਦਾ ਡੇਢ ਕੁ ਸਾਲ ਦਾ।
ਅੱਜ ਇੱਕ ਮੋਗਾ ਕੋਟਕਪੂਰਾ ਰੋਡ 'ਤੇ ਇੱਕ ਐਕਸੀਡੈਂਟ ਹੋਇਆ ਦੁਪਹਿਰੇ। ਉਹਦੇ 'ਚ ਜਿਹੜਾ ਬੰਦਾ ਇੰਜਰਡ ਹੋਇਆ ਸੀਗਾ, ਉਹਨੂੰ ਸਿਵਲ ਹਸਪਤਾਲ ਕੋਟਕਪੂਰੇ ਦਾਖਲ ਕਰਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨੂੰ ਮ੍ਰਿਤਕ ਕਰਾਰ ਦਿੱਤਾ। ਉਹ ਉਹਦੇ ਬਾਰੇ ਉਹਨਾਂ ਦੇ ਬਿਆਨਾਂ ਤੋਂ ਲਿਖ ਕੇ ਜੋ ਵੀ ਬਣਦੀ ਕਾਰਵਾਈ ਉਹ 'ਤੇ ਕੀਤੀ ਜਾਊਗੀ।
ਕੁਝ ਪਤਾ ਲੱਗਿਆ ਕਿ ਇਹ ਕਿੰਨ- ਕਿੱਥੋਂ ਦੇ ਰਹਿਣ ਵਾਲੇ ਸੀਗੇ?
ਇਹ ਲੁਧਿਆਣੇ ਦੇ ਰਹਿਣ ਵਾਲੇ ਆ ਜੀ। ਇਹ ਇੱਥੇ ਇਹਨਾਂ ਦੇ ਇੱਕ ਲੜਕਾ ਕੋਈ ਅ, ਸੀਗਾ ਇੱਥੇ ਮੈਰਿਡ, ਉਹ ਉਹਨਾਂ ਦੇ ਪਰਿਵਾਰ ਨੂੰ ਲੈਣ ਵਾਸਤੇ ਆਏ ਸੀਗੇ। ਇਹ ਦੋ ਮੋਟਰਸਾਈਕਲਾਂ 'ਤੇ ਸਵਾਰ ਸੀਗੇ ਚਾਰ ਜਣੇ, ਅਤੇ ਬਾਕੀ ਇਹਨਾਂ ਦਾ ਪਰਿਵਾਰ ਬੱਸ 'ਤੇ ਚਲਾ ਗਿਆ ਅਤੇ ਇਹਨਾਂ ਦਾ ਜਾਂਦਿਆਂ ਦਾ ਰਸਤੇ 'ਚ ਆਪਣੇ ਕੋਣੀ ਤੋਂ।
ਪਤਾ ਲੱਗਾ ਕਿਸ ਤਰ੍ਹਾਂ ਹੋਇਆ ਐਕਸੀਡੈਂਟ?
ਇਹ ਉਹ ਤਿੰਨ ਚੀਜ਼ਾਂ ਕਹਿੰਦੇ ਆ ਜੀ, ਮੋਟਰਸਾਈਕਲ, ਇੱਕ ਕਾਰ ਖੜ੍ਹੀ ਸੀ ਉੱਥੇ ਸਾਈਡ 'ਤੇ, ਮੂਹਰੋਂ ਟਰੱਕ ਆ ਰਿਹਾ ਸੀਗਾ ਅਤੇ ਇਹ ਅਸੀਂ ਕੈਮਰੇ ਵਗੈਰਾ ਚੈੱਕ ਕਰਕੇ ਸਾਰਾ ਕੁਛ ਵੈਰੀਫਾਈ ਕਰ ਰਹੇ ਹਾਂ ਅਤੇ ਜੋ ਵੀ ਗੱਲ ਸਾਹਮਣੇ ਆਊਗੀ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।